ਆ ਦੇਖੋ ਜੀ, ਅਤਲਾ ਕਲਾਂ ਦੇ ਯੂਨੀਅਨ ਵਾਲੇ।
ਤੂੰ ਤਾਂ ਵਗ ਜਾਂਦਾ ਕਮਲਿਆ ਦਿਹਾੜੀ ਵਾਲੇ।
ਇਹ ਜਾਂਦੇ ਆ ਜੀ ਸ਼ੰਭੂ ਬਾਰਡਰ ਤੇ, ਦਿੱਲੀ ਨੂੰ ਜਾ ਰਹੇ ਅੱਜ। ਇੱਕ ਰਾਜ ਸਿੰਘ ਹੈ, ਇੱਕ ਹੋਰ ਕੌਣ ਆ? ਮਾਘੀ ਸਿੰਘ,
ਮਾਘੀ ਨਹੀਂ, ਮੱਖਣ ਸਿੰਘ।
ਮੱਖਣ ਸਿੰਘ, ਹੋਰ?
ਹੋਰ ਇੱਕ ਬਾਹਲੇ ਨੇ ਤਾਂ ਪਤਾ ਨਹੀਂ ਕਿਹੜੇ ਕਿਹੜੇ ਨੇ ਯਾਦ।
ਅੱਛਾ, ਹਾਂ
ਜਿਹੜਾ ਮੈਂ ਤਾਂ ਐਂ ਕਹਿੰਦਾ ਤੇਰੀ ਦਿਹਾੜੀ ਲੱਗ ਜੇ, ਤੂੰ ਬਾਹਰ ਲਾ ਲਾ।
ਹਾਂ, ਸ਼ੰਭੂ ਬਾਰਡਰ ਤੇ ਨੇੜੇ ਜਾ ਕੇ ਬਣਾ ਲਾਂਗੇ ਸਾਰਾ ਜੀ।
ਉਹ ਯਾਰ ਜਾਣਾ ਬਾਈ, ਕੀ ਜਾਣਾ ਸੀ ਇੰਗਲੈਂਡ ਜਾਣਾ ਯਾਰ ਬਾਈ, ਤੂੰ ਉੱਥੇ ਇੱਥੇ ਤਾਂ ਜਾਣਾ ਯਾਰ। ਇੱਥੋਂ ਬੱਸ ਚੜੀ ਸਿੱਧਾ ਜਿੱਥੇ ਕਹਿਣੇ ਸੀ ਉੱਥੇ ਉਤਰ ਗਈ।
ਸ਼ੰਭੂ ਬਾਰਡਰ ਤੇ ਜਾ ਰਹੇ ਆ ਬਈ ਇਹ ਅਤਲਾ ਕਲਾਂ ਦੇ ਕਿਸਾਨ ਯੂਨੀਅਨ ਵਾਲੇ।
ਹਾਂ, ਦੇਖੋ ਕਿੰਨੇ ਖਰਚੇ
ਆ ਦੇਖੋ ਸਾਰੇ, ਕਿਸਾਨ ਏਕਤਾ ਜਿੰਦਾਬਾਦ।
ਹੈਂ। ਹੋਰ ਗੱਲ ਡਾਕਟਰ ਨੇ ਅਸੀਂ ਨੂੰ ਲਾਇਆ, ਡਾਕਟਰ ਨੂੰ ਲਾਇਆ, ਡਾਕਟਰ ਨੂੰ।
ਨੇੜੇ ਕਰ ਮਾੜੇ, ਮੂਹਰੋਂ ਬਣਾ ਲਾਂਗੇ ਹੁਣ।
25 ਰੁਪਏ ਦਿਹਾੜੀ ਦਾ ਤੈਨੂੰ ਪਤਾ ਕਿਹੜਾ ਉਹਦਾ।
ਨਾ ਨਾ, ਬਸ ਆਹੀ ਬਣਾ ਲਓ।
ਤੂੰ ਐਂ ਪੁੱਛ ਵੀ ਵਿਹਲਾ ਤਾਂ ਤੂੰ ਬਾਜ ਦਿਹਾੜੀ ਲਾ ਲਾ, ਐਂ ਕਾਹਨੂੰ ਕਰਦਾ ਹੁੰਦਾ ਕੰਮ ਗੱਲਾਂ, ਤੂੰ ਪਰਿਵਾਰ ਤੋਰਨਾ।
ਅਸੀਂ ਵੀ ਉਹਦੇ ਮਗਰ ਜਾ ਰਹੇ ਹਾਂ। ਅਸੀਂ ਜਾ ਰਹੇ ਹਾਂ ਪਾਤੜਾਂ ਸਾਈਡ। ਅੱਜ ਹੈਗਾ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ, ਧਾਰਮਿਕ ਪ੍ਰੋਗਰਾਮ, ਨਗਰ ਕੀਰਤਨ।
ਉਹ ਗਲਤੀ ਮੇਰੇ ਕੋਲ ਫੋਨ ਲਾਉਣਾ ਯਾਰ, ਫੋਨ 25 ਦੇ
ਅਸੀਂ ਜਾ ਰਹੇ ਹਾਂ ਪਾਤੜਾਂ ਏਰੀਏ 'ਚ।
ਬਾਈ ਤੂੰ ਯਾਰ ਭਲਾ ਨਾ ਯਾਰ, ਆਪਣੇ ਕੋਲ ਹੈ ਨਹੀਂ ਯਾਰ, ਡਾਕਟਰ ਨੂੰ ਕਰੂ ਨਰਸੀ ਨੂੰ।
ਮਹਿਲ ਕਲਾਂ ਤੋਂ ਮੁੜ ਗਏ ਹੁਣ ਅਸੀਂ। ਆਹ ਦੇਖੋ ਆਹ ਝੰਡੇ, ਹਾਂ, ਆਹ ਦੇਖੋ ਵੀ ਝੰਡੇ ਲਹਿਰਾਉਂਦੇ ਜਾਂਦੇ ਆ ਅਤਲਾ ਕਲਾਂ ਦੇ ਯੂਨੀਅਨ ਵਾਲੇ, ਯੂਨੀਅਨ ਵਾਲੇ।
ਆਹੋ।
ਤੇ ਤੁਸੀਂ ਆਪੇ ਹੀ ਸਿਆਣ ਲਿਓ ਕਿਹੜੇ ਆ। ਵੀਡੀਓ ਆਪਾਂ YouTube ਤੇ ਪਾਵਾਂਗੇ ਤੇ ਲਿੰਕ ਗਾਹਾਂ ਸ਼ੇਅਰ ਕਰਦੇ ਵੀ ਹੋਰ ਵੀ ਜਾਣ ਲੋਕ ਯੂਨੀਅਨ ਵਾਲੇ।
ਬਣਾ ਲਈ ਤੂੰ ਮੈਂ ਕਿਹਾ ਸਿੱਧੀ ਤੋਂ।